ਕਿੰਨੀ ਪ੍ਰੈਕਟਿਸ ਸਾਨੂੰ ਚਾਹੀਦੀ ਹੈ ਇਹਦੀ ਸੁਣਨ ਦੀ। ਸੁਣਨ ਦਾ ਫਾਇਦਾ ਕੀ ਹੈ? ਇੱਕ ਤਾਂ ਤੁਹਾਨੂੰ ਉਹਦੀ ਕੰਪੋਜੀਸ਼ਨ ਯਾਦ ਹੁੰਦੀ ਪਹਿਲਾਂ ਪਹਿਲਾਂ ਉਹਦੀ ਕੰਪੋਜੀਸ਼ਨ, ਉਹਦੀ ਧੁਨ ਦਾ ਰੂਪ ਕੀ ਬਣਦਾ, ਸਰੂਪ ਕੀ ਬਣਦਾ ਉਹਦਾ ਗਾਣੇ ਦਾ, ਠੀਕ ਹੈ, ਉਹ ਚੀਜ਼ ਆਪਣੀ ਤਿਆਰ ਹੋ ਜਾਂਦੀ। ਸੁਣਨ ਦੇ ਲਾਭ ਕਿਹੜੇ ਆ? ਇਹ ਫਿਰ ਉਹਦੀ ਅਹ, ਉਹਦੇ ਲਿਰਿਕਸ ਆਪਾਂ ਨੂੰ ਯਾਦ ਹੋ ਜਾਂਦੇ ਆ। ਜਦੋਂ ਲਿਰਿਕਸ ਤੁਹਾਨੂੰ ਯਾਦ ਹੋ ਗਏ, ਸ਼ਬਦ ਯਾਦ ਹੋ ਗਿਆ ਨਾ, ਮਤਲਬ ਪੰਜਾਹ ਪਰਸੈਂਟ ਤੁਹਾਨੂੰ ਗਾਣਾ ਯਾਦ ਹੋ ਗਿਆ।
ਰੇ ਸਾ ਸਾ ਰੇ ਗਾ ਮਾ ਪਾ ਦਾ ਮਾ ਪਾ ਗਾ ਰੇ ਸਾ, ਸਾ ਰੇ ਗਾ ਮਾ ਪਾ ਦਾ ਨੀ ਦਾ ਪਾ ਮਾ ਗਾ ਰੇ ਸਾ, ਸਾ ਰੇ ਗਾ ਮਾ ਪਾ ਦਾ ਨੀ ਸਾ।
ਨੀ ਦਾ ਪਾ ਮਾ ਗਾ ਰੇ ਸਾ, ਥੱਲੇ ਹੀ ਆਉਣਾ ਆ, ਰੁਕਣਾ ਨਹੀਂ, ਸਾ ਤੇ ਰੁਕੂਗੀ ਆ ਕੇ। ਸਾ ਰੇ ਗਾ ਮਾ ਪਾ ਦਾ ਨੀ ਸਾ ਨੀ ਦਾ ਪਾ ਮਾ ਗਾ ਰੇ ਸਾ।
ਸਾ ਨੀ ਦਾ ਪਾ ਮਾ ਪਾ ਦਾ ਨੀ ਸਾ, ਸਾ ਨੀ ਦਾ ਪਾ ਮਾ ਗਾ ਮਾ ਪਾ ਦਾ ਨੀ ਸਾ। ਆ ਆ ਆ ਆ ਆ।